ਫਿਲਮਨਾਮਾ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਜੀਤ ਸਿੱਧੂ ਤੇ ਤੁਸੀਂ ਦੇਖ ਰਹੇ ਹੋ ਦਾ Sidhu Talks. ਦੋਸਤੋ, ਫਿਲਮਨਾਮਾ ਦੇ ਵਿੱਚ ਕੁਝ ਆਉਣ ਵਾਲੀਆਂ ਫਿਲਮਾਂ ਦੇ ਬਾਰੇ ਗੱਲਬਾਤ ਕਰਾਂਗੇ। ਪੰਜਾਬੀ ਫਿਲਮਾਂ ਤੁਸੀਂ ਸਾਰੇ ਦੇਖਣ ਦੇ ਸ਼ੌਕੀਨ ਹੋ ਔਰ ਇਸ ਵਰ੍ਹੇ ਵਿੱਚ ਵੀ ਕਾਫੀ ਫਿਲਮਾਂ ਜਿਹੜੀਆਂ ਪੰਜਾਬੀ ਦੀਆਂ ਨਵੀਆਂ ਬਣ ਰਹੀਆਂ ਨੇ, ਨਵੀਆਂ ਆ ਰਹੀਆਂ ਨੇ। ਉਸ ਦੇ ਵਿੱਚ ਸਭ ਤੋਂ ਪਹਿਲੀ ਫਿਲਮ ਜਿਹੜੀ ਆ, ਹੁਣ ਉਸ ਦੀ ਚਰਚਾ ਕਰਦੇ ਹਾਂ ਕਿ ਪਹਿਲੀ ਫਿਲਮ ਜੋ ਆ ਸੁਪਰ ਡੁਪਰ ਹਿੱਟ ਪੰਜਾਬੀ ਫਰੈਂਚਾਈਜ਼ੀ ਅਰਦਾਸ ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਕਰੀਬ ਹੈ। ਇਸ ਫਰੈਂਚਾਈਜ਼ੀ ਦੀ ਪਹਿਲੀ ਫਿਲਮ ਸਾਲ 2016 ਦੇ ਵਿੱਚ ਅਰਦਾਸ ਦੇ ਨਾਂ ਨਾਲ ਰਿਲੀਜ਼ ਹੋਈ ਸੀ। ਫਿਰ 2019 ਵਿੱਚ ਫਿਲਮ ਦਾ ਦੂਜਾ ਭਾਗ ਅਰਦਾਸ ਕਰਾਂ ਨਾਂ ਨਾਲ ਰਿਲੀਜ਼ ਹੋਇਆ ਸੀ ਤੇ ਹੁਣ ਫਿਲਮ ਦੇ ਤੀਜੇ ਭਾਗ ਦਾ ਐਲਾਨ ਹੋਇਆ ਆ। ਜੀ ਹਾਂ, ਤੇ ਜਿਸ ਦਾ ਨਾਂ ਅਰਦਾਸ ਸਰਬੱਤ ਦੇ ਭਲੇ ਦੀ ਹੋਣ ਵਾਲਾ ਆ। ਖਾਸ ਗੱਲ ਇਹ ਹੈ ਕਿ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਦੀ ਸ਼ੂਟਿੰਗ ਜੋ ਆ ਕੱਲ੍ਹ ਤੋਂ ਸ਼ੁਰੂ ਹੋ ਚੁੱਕੀ ਹੈ। ਇਸ ਦੀਆਂ ਕੁਝ ਤਸਵੀਰਾਂ ਗਿੱਪੀ ਗਰੇਵਾਲ ਨੇ ਆਪਦੇ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ। ਤਸਵੀਰਾਂ ਨਾਲ ਕੈਪਸ਼ਨ ਲਿਖਦਿਆਂ ਉਸਨੇ ਦੱਸਿਆ ਹੈ ਕਿ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਹੰਬਲ ਮੋਸ਼ਨ ਪਿਕਚਰਸ ਤੇ ਪੈਨੋਰਾਮਾ ਸਟੂਡੀਓਜ਼ ਦੀ ਸਾਂਝੀ ਪੇਸ਼ਕਸ਼ ਹੋਣ ਵਾਲੀ ਹੈ ਤੇ ਤਸਵੀਰਾਂ 'ਚ ਗੁਰਪ੍ਰੀਤ ਘੁੱਗੀ ਦੇ ਨਾਲ ਗਿੱਪੀ ਗਰੇਵਾਲ, ਬਲਜੀਤ ਸਿੰਘ ਦਿਓ ਵੀ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਅਰਦਾਸ ਤੇ ਅਰਦਾਸ ਕਰਾਂ ਦੋਵੇਂ ਫਿਲਮਾਂ ਗਿੱਪੀ ਗਰੇਵਾਲ ਵੱਲੋਂ ਡਾਇਰੈਕਟ ਕੀਤੀਆਂ ਗਈਆਂ ਸਨ ਤੇ ਹੁਣ ਉਸ ਫਿਲਮ ਨੂੰ ਤਾਂ ਉਹ ਖੁਦ ਵੀ ਡਾਇਰੈਕਟ ਕਰਦੇ ਨਜ਼ਰ ਆ ਸਕਦੇ ਨੇ। ਫਿਲਹਾਲ ਇਸ ਦੀ ਰਿਲੀਜ਼ ਡੇਟ ਦਾ ਹਾਲੇ ਐਲਾਨ ਨਹੀਂ ਕੀਤਾ, ਕਿਉਂਕਿ ਹੁਣ ਇਹ ਬਣਨੀ ਸ਼ੁਰੂ ਹੋਏ ਆ ਔਰ ਲੱਗਦਾ ਕਿ ਪਹਿਲੀਆਂ ਦੋ ਫਿਲਮਾਂ ਦੀ ਤਰ੍ਹਾਂ ਲੋਕ ਇਸ ਨੂੰ ਵੀ ਪਿਆਰ ਕਰਨਗੇ। ਅਗਲੀ ਫਿਲਮ ਬੰਨੀ ਆਉਂਦੇ ਆ। ਪੰਜਾਬੀ ਸਿਨੇਮਾ ਖੇਤਰ ਦੇ ਵਿੱਚ ਜਿਹੜੇ ਐਕਸਪੈਰੀਮੈਂਟਲ ਕੰਟੈਂਟ ਦੇ ਉੱਤੇ ਆਧਾਰਿਤ ਆਫ ਬੀਟ ਫਿਲਮਾਂ ਦਾ ਰੁਝਾਨ ਇੰਨੀ ਦਿਨੀਂ ਜ਼ੋਰ ਫੜਦਾ ਨਜ਼ਰ ਆ ਰਿਹਾ। ਤੇ ਇਸੇ ਕੜੀ ਵਿੱਚ ਹੁਣ ਇੱਕ ਹੋਰ ਪੰਜਾਬੀ ਫਿਲਮ ਦਾ ਮੈਂ ਜ਼ਿਕਰ ਕਰਨਾ ਚਾਹੂੰਗਾ। ਪੰਜਾਬੀ ਫਿਲਮ ਹੱਸਦੇ ਹੀ ਰਹਿੰਦੇ ਆਂ ਦਾ ਐਲਾਨ ਕਰ ਦਿੱਤਾ ਗਿਆ ਸੀ ਤੇ ਇਸ ਫਿਲਮ ਦਾ ਨਿਰਦੇਸ਼ਨ ਜੋ ਆ ਨੌਜਵਾਨ ਫਿਲਮਕਾਰ ਤਾਜ ਵੱਲੋਂ ਕੀਤਾ ਜਾਵੇਗਾ। ਪੰਜਾਬ ਅਤੇ ਪੰਜਾਬੀਅਤ ਦੀ ਤਰਜਮਾਨੀ ਕਰਦੀਆਂ ਫਿਲਮਾਂ ਸਾਹਮਣੇ ਲਿਆਉਣ ਵਿੱਚ ਲਗਾਤਾਰ ਅਹਿਮ ਭੂਮਿਕਾ ਨਿਭਾ ਰਿਹਾ ਹੈ ਤਾਜ ਤੇ HF production ਦੇ ਬੈਨਰ ਅਧੀਨ ਬਣਨ ਜਾ ਰਹੀ ਇਸ ਫਿਲਮ ਦਾ ਲੇਖਣ ਅਤੇ ਨਿਰਦੇਸ਼ਨ ਜੋ ਆ ਉਹ ਤਾਜ ਵੱਲੋਂ ਕੀਤਾ ਜਾਵੇਗਾ। ਇਸ ਫਿਲਮ 'ਚ ਪੰਜਾਬੀ ਅਤੇ ਹਿੰਦੀ ਸਿਨੇਮਾ ਨਾਲ ਜੁੜੇ ਕਈ ਨਾਮਵਰ ਕਲਾਕਾਰ ਮਹੱਤਵਪੂਰਨ ਭੂਮਿਕਾਵਾਂ ਵਿੱਚ ਨਜ਼ਰ ਆਉਣਗੇ, ਜਿਨ੍ਹਾਂ ਦੇ ਨਾਵਾਂ ਅਤੇ ਹੋਰ ਅਹਿਮ ਪਹਿਲੂਆਂ ਸੰਬੰਧੀ ਰਸਮੀ ਐਲਾਨ ਜੋ ਆ ਉਹ ਜਲਦੀ ਹੀ ਕੀਤਾ ਜਾਊਗਾ। ਫਿਲਮ ਦੇ ਨਿਰਮਾਣ ਅਤੇ ਨਿਰਦੇਸ਼ਨ ਟੀਮ ਵੱਲੋਂ ਇਸ ਸੰਬੰਧੀ ਕੋਈ ਜ਼ਿਆਦਾ ਜਾਣਕਾਰੀ ਜਿਹੜੀ ਆ ਉਹ ਸਾਂਝੀ ਨਹੀਂ ਕੀਤੀ ਗਈ। ਹਾਲਾਂਕਿ ਨਿਰਦੇਸ਼ਕ ਤਾਜ ਵੱਲੋਂ ਇਸ ਦੀ ਜੋ ਟੈਗਲਾਈਨ ਜ਼ਰੂਰ ਰਿਵੀਲ ਕਰ ਦਿੱਤੀ ਗਈ ਹੈ। ਉਹਨਾਂ ਨੇ ਇਸ ਫਿਲਮ ਦਾ ਪੋਸਟਰ ਸ਼ੇਅਰ ਕਰਕੇ ਕੈਪਸ਼ਨ 'ਚ ਲਿਖਿਆ ਆ ਕਿ ਉੱਜੜ ਕੇ ਮੁੜ ਪੰਜਾਬ ਸਿਆਂ ਵਸਦੇ ਹੀ ਰਹਿੰਦੇ ਆ, ਭੀੜਾਂ ਮਾਰਾਂ ਝੱਲ ਝੱਲ ਕੇ ਵੀ ਹੱਸਦੇ ਰਹਿੰਦੇ ਆਂ। ਔਰ ਇਸ ਤੋਂ ਇਲਾਵਾ ਇਸ਼ਾਰਾ ਜ਼ਰੂਰ ਮਿਲਦਾ ਆ ਕਿ ਪੰਜਾਬੀ ਪੁਰਾਤਨ ਦੇ ਨਾਲ ਨਾਲ ਮੌਜੂਦਾ ਸਮੇਂ ਤੱਕ ਦੇ ਕਈ ਦਰਦਾਂ ਅਤੇ ਮੁੱਦਿਆਂ ਨੂੰ ਦਰਸਾਉਣ ਜਾ ਰਹੀ ਇਸ ਫਿਲਮ ਵਿੱਚ ਪਰਿਵਾਰਕ ਅਤੇ ਸਮਾਜਿਕ ਦੋਨੋਂ ਰੰਗ ਸ਼ਾਮਲ ਕੀਤੇ ਜਾ ਰਹੇ ਨੇ। ਤੇ ਇਸ ਫਿਲਮ ਦੇ ਜਾਰੀ ਕੀਤੇ ਗਏ ਦਿਲ ਅਤੇ ਮਨ ਨੂੰ ਛੂਹ ਜਾਣ ਵਾਲੇ ਪਹਿਲੇ ਲੁੱਕ ਦੇ ਚੱਲਦਿਆਂ ਪਾਲੀਵੁੱਡ ਦੇ ਗਲਿਆਰਿਆਂ ਵਿੱਚ ਨਿਰਦੇਸ਼ਕ ਤਾਜ ਇੱਕ ਵਾਰੀ ਫੇਰ ਚਰਚਾ ਦਾ ਕੇਂਦਰ ਬਿੰਦੂ ਬਣ ਗਏ ਨੇ। ਇਸ ਦੇ ਨਾਲ ਹੀ ਮੈਂ ਹੋਰ ਦੱਸਣਾ ਚਾਹੂੰਗਾ ਕਿ ਨਿਰਦੇਸ਼ਕ ਤਾਜ ਆਪਣੀ ਇੱਕ ਹੋਰ ਨਵੀਂ ਅਤੇ ਸੰਪੂਰਨ ਹੋ ਚੁੱਕੀ ਪੰਜਾਬੀ ਫਿਲਮ ਲੰਬੜਾਂ ਦਾ ਲਾਣੇ ਨੂੰ ਵੀ ਦਰਸ਼ਕਾਂ ਦੇ ਸਾਹਮਣੇ ਪੇਸ਼ ਕਰਨ ਜਾ ਰਹੇ ਨੇ। ਇਸ ਫਿਲਮ ਦੇ ਵਿੱਚ ਬੱਬਲ ਰਾਏ ਅਤੇ ਸਾਰਾ ਗੁਰਪਾਲ ਲੀਡ ਜੋੜੀ ਦੇ ਤੌਰ ਤੇ ਨਜ਼ਰ ਆਉਣਗੇ, ਜਿਨ੍ਹਾਂ ਤੋਂ ਇਲਾਵਾ ਰਤਨ ਔਲਖ, ਸਰਦਾਰ ਸੋਹੀ, ਨਿਰਮਲ ਰਿਸ਼ੀ, ਗੁਰਪ੍ਰੀਤ ਕੌਰ ਪੈਂਗੋ, ਮਲਕੀਤ ਰੌਣੀ, ਸੁਖਵਿੰਦਰ ਚਾਹਲ ਤੇ ਹਾਰਬੀ ਸੰਘਾ ਆਦਿ ਜਿਹੇ ਐਕਟਰਸ ਦੁਆਰਾ ਇਸ ਫਿਲਮ ਵਿੱਚ ਕਿਰਦਾਰ ਅਦਾ ਕੀਤੇ ਗਏ ਨੇ। ਇਸ ਮਹੀਨੇ ਦੇ ਅਖੀਰ ਦੇ ਵਿੱਚ ਇਹ ਫਿਲਮ ਰਿਲੀਜ਼ ਕੀਤੀ ਜਾ ਰਹੀ ਹੈ। ਤੇ ਅਗਲੀ ਫਿਲਮ ਵੱਲ ਆਉਂਦੇ ਹਾਂ। ਸਾਲ 2022 ਵਿੱਚ ਰਿਲੀਜ਼ ਹੋਈ ਨੀ ਮੈਂ ਸੱਸ ਕੁੱਟਣੀ ਫਿਲਮ ਆਈ ਸੀ, ਜਿਹੜੀ ਤੁਸੀਂ ਸਾਰਿਆਂ ਨੇ ਬਹੁਤ ਪਸੰਦ ਕੀਤੀ ਹੈ ਅਤੇ ਸੁਪਰ ਡੂਪਰ ਹਿੱਟ ਫਿਲਮਾਂ ਵਿੱਚ ਇਹ ਫਿਲਮ ਜਿਹੜੀ ਸੀ ਆਪਣਾ ਸ਼ੁਮਾਰ ਕਰਵਾਉਣ ਵਿੱਚ ਸਫਲ ਰਹੀ ਸੀ। ਇਸ ਫਿਲਮ ਦੀ ਸਫਲਤਾ ਨੂੰ ਦੇਖਦਿਆਂ ਫਿਲਮ ਦੇ ਨਿਰਮਾਤਾਵਾਂ ਵੱਲੋਂ ਹੁਣ ਇਸ ਫਿਲਮ ਦੇ ਸੀਕੁਅਲ ਨੀ ਮੈਂ ਸੱਸ ਕੁੱਟਣੀ 2 ਨੂੰ ਰਿਲੀਜ਼ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਫਿਲਮ ਦਾ ਫਸਟ ਲੁੱਕ ਅੱਜ ਜਾਰੀ ਕਰ ਦਿੱਤਾ ਗਿਆ, ਤੁਸੀਂ ਮੇਰੇ ਮਗਰ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਤੇ ਬਨਵੈਤ ਫਿਲਮਜ਼ ਵੱਲੋਂ ਬਣਾਏ ਗਏ ਇਸ ਫਿਲਮ ਦੇ ਪਹਿਲੇ ਭਾਗ ਦਾ ਨਿਰਦੇਸ਼ਨ ਪ੍ਰਵੀਨ ਕੁਮਾਰ ਵੱਲੋਂ ਕੀਤਾ ਗਿਆ ਸੀ। ਉਹਨਾਂ ਵੱਲੋਂ ਨਿਰਦੇਸ਼ਿਤ ਕੀਤੀ ਗਈ ਇਸ ਫਿਲਮ ਦੀ ਸਟਾਰ ਕਾਸਟ ਵਿੱਚ ਗੁਰਪ੍ਰੀਤ ਘੁੱਗੀ, ਕਰਮਜੀਤ ਅਨਮੋਲ, ਨਿਰਮਲ ਰਿਸ਼ੀ, ਸੀਮਾ ਗੋਇਲ, ਅਨੀਤਾ ਦੇਵਗਨ, ਤਨਵੀ ਨਾਗੀ ਤੇ ਅਕਸ਼ਤਾ ਸ਼ਰਮਾ ਆਦਿ ਸ਼ਾਮਲ ਰਹੇ ਨੇ। 1 ਮਾਰਚ 2024 ਨੂੰ ਰਿਲੀਜ਼ ਹੋਵੇਗੀ ਇਹ ਸੀਕੁਅਲ ਫਿਲਮ ਨੀ ਮੈਂ ਸੱਸ ਕੁੱਟਣੀ 2। ਇਸ ਦਾ ਨਿਰਮਾਣ ਜੋ ਹੈ ਸਾਰੇਗਾਮਾ ਤੇ ਬਨਵੈਤ ਫਿਲਮਜ਼ ਦੇ ਨਾਲ ਨਾਲ ਯੂਡਲੀ ਫਿਲਮਜ਼ ਵੱਲੋਂ ਸੰਯੁਕਤ ਰੂਪ ਵਿੱਚ ਕੀਤਾ ਗਿਆ ਆ। ਇਸ ਸੀਕੁਅਲ ਦਾ ਲੇਖਣ ਅਤੇ ਨਿਰਦੇਸ਼ਕ ਮੋਹਿਤ ਬਨਵੈਤ ਦੁਆਰਾ ਕੀਤਾ ਗਿਆ ਆ। ਚੰਡੀਗੜ੍ਹ ਅਤੇ ਮੋਹਾਲੀ ਦੇ ਇਲਾਕਿਆਂ ਵਿੱਚ ਫਿਲਮਾਈ ਗਈ ਫਿਲਮ ਨੀ ਮੈਂ ਸੱਸ ਕੁੱਟਣੀ 'ਚ ਸ਼ਾਮਲ ਰਹਿ ਚੁੱਕੇ ਸਿਤਾਰਿਆਂ ਦੇ ਨਾਲ ਨਾਲ ਨੀ ਮੈਂ ਸੱਸ ਕੁੱਟਣੀ 2 'ਚ ਕੁਝ ਹੋਰ ਕਲਾਕਾਰਾਂ ਨੂੰ ਵੀ ਇਸ ਵਾਰੀ ਸ਼ਾਮਲ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਨਿਰਮਲ ਰਿਸ਼ੀ, ਨੀਤਾ ਦੇਵਗਨ, ਗੁਰਪ੍ਰੀਤ ਘੁੱਗੀ, ਅਕਸ਼ਤਾ ਸ਼ਰਮਾ, ਮਲਕੀਤ ਰੌਣੀ, ਮਹਿਤਾਬ ਵਿਰਕ, ਤਨਵੀ ਨਾਗੀ, ਰੂਪੀ ਰੁਪਿੰਦਰ, ਸੁਖਵਿੰਦਰ ਤਾਜ ਅਤੇ ਰਵਿੰਦਰ ਮੰਡ ਵੀ ਸ਼ਾਮਲ ਹੋਣਗੇ। ਔਰ ਅਗਲੀ ਫਿਲਮ ਦਾ ਜ਼ਿਕਰ ਕਰਦੇ ਹਾਂ ਜੀ, ਪੰਜਾਬੀ ਸਿਨੇਮਾ ਦੇ ਦਿੱਗਜ ਅਦਾਕਾਰ ਗਿੱਪੀ ਗਰੇਵਾਲ ਅਤੇ Prince Kamaljit Singh starrer Punjabi film warning 2 ਦਾ ਬਹੁਤ ਹੀ ਉਡੀਕਿਆ ਟ੍ਰੇਲਰ ਆਖਰ 13 ਜਨਵਰੀ ਨੂੰ ਲੋਹੜੀ ਉੱਤੇ ਰਿਲੀਜ਼ ਹੋ ਚੁੱਕਿਆ ਆ, ਜਿਸ ਨੂੰ ਤੁਸੀਂ ਦੇਖ ਵੀ ਚੁੱਕੇ ਹੋਵੋਗੇ।
ਜਿਸ ਨੇ ਪ੍ਰਸ਼ੰਸਕਾਂ ਵਿੱਚ ਉਤਸ਼ਾਹ ਅਤੇ ਉਮੀਦਾਂ ਨੂੰ ਜਗਾਇਆ ਹੈ। ਟ੍ਰੇਲਰ ਸਾਨੂੰ ਇੱਕ ਐਕਸ਼ਨ ਨਾਲ ਭਰੀ ਹੋਈ ਯਾਤਰਾ ਉੱਤੇ ਲੈ ਜਾਂਦਾ ਹੈ। ਇਸ ਨਾਲ ਦਰਸ਼ਕਾਂ ਦੇ ਪਾਵਰਫੁਲ ਅਦਾਕਾਰਾਂ ਵਿਚਕਾਰ ਔਨ ਸਕਰੀਨ ਟਕਰਾਅ ਨੂੰ ਦੇਖਣ ਲਈ ਬਿਲਕੁਲ ਉਤਸੁਕ ਨੇ। ਟ੍ਰੇਲਰ ਤੋਂ ਸਾਨੂੰ ਸਾਫ਼ ਪਤਾ ਲੱਗ ਰਿਹਾ ਹੈ ਕਿ ਇਹ ਫਿਲਮ ਜੋ ਆ ਸੰਗੀਤ ਅਤੇ ਐਕਸ਼ਨ ਨਾਲ ਭਰਪੂਰ ਹੈ। ਟ੍ਰੇਲਰ ਵਿੱਚ ਕਾਫੀ ਸਾਰੇ ਦ੍ਰਿਸ਼ ਅਜਿਹੇ ਦੇਖਣ ਨੂੰ ਮਿਲੇ ਨੇ। ਤੇ ਦੂਜੇ ਪਾਸੇ ਅਦਾਕਾਰ ਪ੍ਰਿੰਸ ਕਮਲਜੀਤ ਸਿੰਘ ਇੱਕ ਰਹੱਸਮਈ ਅਤੇ ਦਿਲਚਸਪ ਸ਼ਖਸੀਅਤ ਉੱਤੇ ਚਾਨਣਾ ਪਵਾਉਂਦਾ ਹੈ। ਹਾਲਾਂਕਿ ਟ੍ਰੇਲਰ ਤੋਂ ਪ੍ਰਸ਼ੰਸਕ ਕਹਾਣੀ ਬਾਰੇ ਸਮਝਣ ਦੇ ਵਿੱਚ ਅਸਮਰੱਥ ਰਹਿ ਗਏ ਨੇ। ਟ੍ਰੇਲਰ ਜਿੱਥੇ ਐਕਸ਼ਨ ਅਤੇ ਸਸਪੈਂਸ ਉੱਤੇ ਬਹੁਤ ਜ਼ਿਆਦਾ ਫੋਕਸ ਕਰਦਾ ਆ, ਉੱਥੇ ਅਸੀਂ ਟ੍ਰੇਲਰ ਵਿੱਚ ਪੰਜਾਬੀ ਰਵਾਇਤੀ ਸੰਗੀਤ ਅਤੇ ਪੋਸ਼ਾਕਾਂ ਵੀ ਦੇਖ ਸਕਦੇ ਹਾਂ, ਜੋ ਦਰਸ਼ਕਾਂ ਨੂੰ ਪੰਜਾਬੀ ਸੱਭਿਆਚਾਰ ਦੀਆਂ ਜੜ੍ਹਾਂ ਨਾਲ ਜੋੜਦੀ ਹੈ। ਤੇ ਇਹ ਦੇਖਣਾ ਹੋਰ ਵੀ ਦਿਲਚਸਪ ਹੋਊਗਾ ਕਿ ਇਸ ਫਿਲਮ ਵਿੱਚ ਜੈਸਮੀਨ ਭਸੀਨ ਦਾ ਕਿਰਦਾਰ ਹੋਵੇਗਾ, ਕਿਉਂਕਿ ਟ੍ਰੇਲਰ ਵਿੱਚ ਅਤੇ ਅੰਤ ਉੱਤੇ ਅਸੀਂ ਜੈਸਮੀਨ ਨੂੰ ਗਿੱਪੀ ਦੇ ਨਾਲ ਲਾਲ ਜੋੜੇ ਵਿੱਚ ਦੇਖਿਆ ਜਾ ਸਕਦਾ ਹੈ। ਜ਼ਿਕਰਯੋਗ ਹੈ ਕਿ ਟ੍ਰੇਲਰ ਤੋਂ ਪਹਿਲਾਂ ਟੀਜ਼ਰ ਵੀ ਦਰਸ਼ਕਾਂ ਦਾ ਧਿਆਨ ਖਿੱਚਣ ਦੇ ਵਿੱਚ ਸਫਲ ਰਿਹਾ ਆ ਤੇ ਹੁਣ ਟ੍ਰੇਲਰ ਨੇ ਪ੍ਰਸ਼ੰਸਕਾਂ ਨੂੰ ਕਾਫੀ ਖੁਸ਼ ਕੀਤਾ ਆ। ਤੇ ਦੋਸਤੋ, ਇਹ ਫਿਲਮ ਵੀ 2 ਫਰਵਰੀ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਆ। ਫਿਲਹਾਲ ਇਹ ਤਾਂ ਸੀਗਾ ਕੁਝ ਫਿਲਮਨਾਮੇ ਵਿੱਚ ਫਿਲਮਾਂ ਦੀਆਂ ਗੱਲਾਂ, ਫਿਲਮਾਂ ਦੀਆਂ ਖਬਰਾਂ ਔਰ ਜੋ ਫਿਲਮਾਂ ਰਿਲੀਜ਼ ਹੋਣਗੀਆਂ, ਜੋ ਬਣਨ ਜਾ ਰਹੀਆਂ ਨੇ, ਔਰ ਇਸ ਤੋਂ ਆਗਾਮੀ ਫਿਲਮਾਂ ਬਾਰੇ ਵੀ ਆਪਾਂ ਅਗਲੇ ਐਪੀਸੋਡ ਦੇ ਵਿੱਚ ਚਰਚਾ ਕਰਾਂਗੇ।